ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਚੈਨਲ Randhawa PB46 ਤੇ ਤੁਹਾਡਾ ਸਵਾਗਤ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਆਹ ਬਾਕੀ ਤੁਸੀਂ ਵੇਖ ਸਕਦੇ ਵੀਰ ਜੀ ਕਿ ਆਪਾਂ ਅੱਜ ਝੋਨਾ ਵਢਾਉਣਾ ਸ਼ੁਰੂ ਕਰਤਾ ਸੀ ਤੇ ਅੱਜ ਆਪਣੇ ਪਹਿਲੇ ਦਿਨ ਲੱਗੀ ਆ ਮਸ਼ੀਨ। ਤੇ ਆਪਣੇ ਲਾਗੋਂ ਵੀਰੋ ਕਿਰਪਾਨ ਵਾਲੇ ਉਹ ਵੱਢਣ ਦੇ ਝੋਨਾ। ਤੇ ਤੁਹਾਨੂੰ ਪਤਾ ਹੀ ਆ ਕਿ ਝੋਨਾ ਐਤਕੀ ਥੋੜ੍ਹਾ ਮੀਂਹਾਂ ਕਾਰਨ ਥੋੜ੍ਹਾ ਕੁ ਤੁਹਾਨੂੰ ਪਤਾ ਕਿ ਡਿੱਗ ਪਿਆ ਸੀ। ਆਹ ਹੁਣ ਡਿੱਗਾ ਝੋਨਾ, ਚਲੋ ਕਿ ਮਸ਼ੀਨ ਥੋੜ੍ਹਾ ਰਗੜ ਕੇ ਵੱਢਦੀ ਪਈ ਆ। ਕਿ ਜਾਂ ਚੰਗਾ ਸਗੋਂ ਰਗੜ ਕੇ ਵੱਢੀਏ ਤੇ ਆਪਾਂ ਬੀਜਣਾ, ਸ਼ਟਾਲਾ ਵੀ ਬੀਜਣਾ ਵਾ, ਤੇ ਆਪਾਂ ਨੂੰ ਕਟਰ ਫੇਰਨ ਦੀ ਲੋੜ ਨਾ ਪਊਗੀ, ਕਿਉਂਕਿ ਆਪਾਂ ਇੱਦਾਂ ਹੀ ਮਤਲਬ ਕੱਲ੍ਹ ਨੂੰ ਪਾਲੀ ਸੂਤਰ ਕਰ ਕੁਰ ਕੇ ਤੇ ਆਪਾਂ ਬੀਜ ਦਾਂਗੇ ਸ਼ਟਾਲਾ। ਤੇ ਬਾਕੀ ਤੁਸੀਂ ਵੇਖ ਸਕਦੇ ਆ ਆਪਣੇ ਝੋਨਾ ਵੱਢਦੀ ਪਈ ਮਸ਼ੀਨ। ਤੇ ਬਾਕੀ ਵੀਰ ਜੀ ਤੁਹਾਨੂੰ ਪਤਾ ਹੀ ਯਾਰ ਕਿ ਹੁਣ ਆਹ ਝੋਨਾ ਆਪਣਾ ਨਾਲ ਨਾਲ ਵੱਢਦੀ ਪਈ ਮਸ਼ੀਨ। ਤੇ ਬਾਕੀ ਤੁਸੀਂ ਵੇਖ ਰਹੇ, ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨਾਲ ਬਣੇ ਰਹੋ। ਇਹ ਆਪਣੇ ਵੀਰ ਜੀ ਪਰਲੇ ਬੰਨੇ ਆਪਣੀ ਹੈਗੀ 17-18, ਇਹ ਨਾਲ ਆਪਣੀ ਇੱਧਰ 3 ਕਨਾਲ ਹੈਗੀ ਆਪਣੀ ਇੱਧਰ। ਤੇ ਆਹ ਵੀਰ ਮਗਰ ਫੋੜ ਮਹਿਰ ਫਿਰਨ ਡਿਆ ਵਾ। ਤੇ ਮਸ਼ੀਨ ਦਾ ਵੀ ਕਾਫੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਜੇ ਡਿੱਗੀ ਆ ਮਸ਼ੀਨ ਦਾ ਵੀ ਕਾਫੀ ਜ਼ੋਰ ਲੱਗਦਾ। ਤੇ ਕਿਉਂਕਿ ਇਹ ਆਪਣਾ ਕੁਝ ਕੁਝ ਵਿੱਚੋਂ ਡਿੱਗਾ ਵੀ ਤੇ ਕੁਝ ਖੜ੍ਹਾ ਵੀ ਹੈਗਾ ਸੀ। ਤੇ ਨਾਲ ਨਾਲ ਆਪਣੇ ਝੋਨਾ ਵੱਢਦੇ ਪਏ ਆ। ਇਹ ਜਿਹੜੀ ਫਸਲ ਆਪਣੀ ਹੈਗੀ ਵੀਰ ਜੀ 1692, ਕਿ ਇਹ 15/9 ਦੇ ਵਿੱਚ ਹੀ ਨਾਲ ਹੀ ਆਉਂਦੀ ਆ, 1692 ਆ। ਤੇ ਇਹ ਥੋੜ੍ਹੀ ਫਸਲ ਅਗੇਤੀ ਹੁੰਦੀ ਆ, ਇਹ 15/9 ਦੇ ਨਾਲ ਹੀ ਵੱਢੀ ਜਾਂਦੀ ਹੈ। ਤੇ ਆਪਾਂ ਦਾਤਰੀ ਨਾਲ ਫੜੀ ਕੇ ਚਲੋ ਥੱਲੇ ਮਾੜਾ ਮੋਟਾ ਤੁਹਾਨੂੰ ਪਤਾ ਕੋਈ ਰਹਿ ਜਾਂਦਾ ਛਿੱਟਾ ਛੁੱਟਾ, ਉਹ ਸੁੱਟ ਜਾਈਦਾ ਕੰਬਾਈਨ ਅੱਗੇ। ਤੇ ਉਹ ਮਾੜਾ ਮੋਟਾ ਬੰਨਾ ਰਹੇ ਤਾਂ ਉਹ ਵੀ ਵੱਢ ਵੁੱਢ ਦਈਦਾ ਵਾ। ਕਿ ਤੁਹਾਨੂੰ ਪਤਾ ਮਸ਼ੀਨ ਮਗਰ ਵੇਖਣਾ ਤੇ ਤੁਹਾਨੂੰ ਪਤਾ ਪੈਂਦਾ ਹੀ ਆ ਕਿ ਮਾੜਾ ਮੋਟਾ ਕਿਤੇ ਬੰਨਾ ਰਹਿ ਗਿਆ, ਵੱਢ ਕੇ ਅੱਗੇ ਸੁੱਟ ਦਈਦਾ। ਤੇ ਮੁੜ ਕੇ ਤੁਹਾਨੂੰ ਪਤਾ ਵੀਰ ਜੀ ਵੱਢਿਆ ਨਹੀਂ ਜਾਂਦਾ, ਨਾਲ ਨਾਲ ਵੱਢ ਕੇ ਚਲੋ ਨਾਲ ਨਾਲ ਦਾਣਾ ਬਣ ਜਾਂਦਾ ਵਾ। ਤਾਂ ਕਰਕੇ ਚਲੋ ਕਿ ਮਾੜਾ ਮੋਟਾ ਕਿਸੇ ਵੇਲੇ ਥੱਲੇ ਤੁਹਾਨੂੰ ਪਤਾ ਡਿੱਗੀ ਆ, ਛਿੱਟੇ ਮਾੜੇ ਮੋਟੇ ਥੱਲੇ ਰਹਿ ਜਾਂਦੇ ਆ ਤੇ ਨਾਲ ਨਾਲ ਸੁੱਟ ਦਈਦੇ ਆ। ਤੇ ਤੁਹਾਨੂੰ ਪਤਾ ਮਸ਼ੀਨ ਦੇ ਮਗਰ ਤੇ ਵੇਖਣਾ ਪੈਂਦਾ ਹੀ ਆ ਜਾ ਕੇ, ਕਿ ਜੋ ਮਾੜਾ ਮੋਟਾ ਤੁਹਾਨੂੰ ਪਤਾ ਮਿਹਨਤ ਲੱਗੀ ਹੁੰਦੀ ਆ। ਤੇ ਆਪਣੀ ਉਹ ਟਰਾਲੀ ਖੜ੍ਹੀ ਆ, ਕੁਝ ਆਪਾਂ ਵਢਾਇਆ ਪਰਲਾ ਖੱਤਾ ਥੋੜ੍ਹਾ ਕੁ, ਤੇ ਹੁਣ ਇਹ ਆਪਣੀ ਇੱਧਰ ਵੱਢਣ ਦੀ ਸੀ। ਹੁਣ ਆਪਣਾ ਵੱਡਾ ਮੁੰਡਾ ਲੈ ਆਇਆ ਟਰਾਲੀ ਤੇ ਹੁਣ ਆਵਾਜ਼ ਮਾਰੀ, ਕਹਿੰਦਾ ਝੋਨਾ ਪਵਾ ਲਓ, ਬੰਬੂ ਭਰ ਗਿਆ ਵਾ। ਤੇ ਹੁਣ ਆ ਪਾਉਣ ਲੱਗੇ ਬੰਬੂ ਆਪਾਂ ਟਰਾਲੀ 'ਚ, ਤੁਸੀਂ ਵੇਖ ਸਕਦੇ ਜੋ। ਹੁਣ ਵੀਰ ਜੀ ਆਪਣੀ ਇੱਧਰੋਂ ਵੱਢੀ ਗਈ ਤੇ ਆਪਾਂ ਲੈ ਗਏ ਉਹ ਘਰ ਵਾਲੇ ਖਾਤੇ ਚੱਲੇ ਹੁਣ। ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਹੁਣ ਆਪਾਂ ਘਰ ਦੇ ਖਾਤੇ 'ਚ ਆ ਗਏ ਆ ਵੀ। ਇਹ ਹੁਣ ਘਰ ਲੱਗਿਆ ਆਪਣਾ ਜਿਹੜਾ ਖਾਤਾ ਰਹਿ ਗਿਆ ਸੀ ਤੇ ਹੁਣ ਇਹ ਉਹਦੇ ਆਪਣੇ ਵੱਢਦੀ ਪਈ ਆ, ਕਿਉਂਕਿ ਇਹ ਵੀਰ ਜੀ ਉਹ ਥੋੜ੍ਹਾ ਦੂਜਿਆਂ ਖਾਤਿਆਂ ਤੋਂ ਨਾ ਜ਼ਿਆਦਾ ਡਿੱਗਾ ਸੀ ਇਹ। ਇਹ ਥੋੜ੍ਹਾ ਖਾਤਾ ਆਪਣਾ ਭਾਰਾ ਸੀ ਤੇ ਆਪਾਂ ਹੁਣ ਇਹ ਤਾਂ ਕਰਕੇ ਆਹ ਵੇਖੋ ਮਸ਼ੀਨ ਦਾ ਕਾਫੀ ਜ਼ੋਰ ਲੱਗਦਾ ਪਿਆ ਵਾ। ਤੇ ਨਾਲ ਨਾਲ ਆਪਾਂ ਬੰਨਾ ਇਹਦਾ ਪਹਿਲਾਂ ਸਗੋਂ ਵੱਢਤਾ ਸੀ ਤੇ ਤੁਹਾਨੂੰ ਪਤਾ ਹੀ ਘਰ ਦੇ ਨਾਲ ਨਾਲ ਫਿਰ ਬੰਨਾ ਹੁੰਦਾ ਤੇ ਔਖਾ ਹੋ ਜਾਂਦਾ ਬਲੇਡ ਲੱਗਣਾ, ਤੇ ਇਹ ਵੱਢਿਆ ਹੋਇਆ ਨਾਲ ਨਾਲ ਤੇ ਚਲੋ ਵੀ ਸੌਖੀ ਮਸ਼ੀਨ ਚੱਲ ਜਾਂਦੀ ਹੈ। ਕਿ ਵੀ ਜੇ ਤਾਰਾਂ ਤੂਰਾਂ ਥੱਲੇ ਇਹਦੇ ਹੈਗੀਆਂ ਨਾ, ਆਹ ਇੱਕ ਆਹ ਕੇਬਲ ਜਾਂਦੀ ਉੱਪਰ, ਇੱਕ ਪਰਲੇ ਪਰਲੇ ਤਾਰ ਜਾਂਦੀ ਆ 24 ਘੰਟੇ ਵਾਲੀ, ਤੇ ਉਹ ਵੀ ਵੀਰ ਥੋੜ੍ਹੀ ਜਿਹੀ ਬੜੀ ਔਖੀ ਵੱਢਣੀ ਸੀ ਵੀ ਚਲੋ ਪਿੱਛੇ ਲਾ ਲਾ ਬੈਕ ਕਰ ਕਰਕੇ ਵੱਢਣ ਡਿਆ ਵੀਰ, ਤੇ ਤੁਸੀਂ ਵੇਖ ਸਕਦੇ ਜੋ। ਤੇ ਹੁਣ ਆਹ ਪਾਣੀ, ਵੀਰ ਪਾਣੀ ਮੰਗਣ ਡਏ ਸੀ ਤੇ ਮੈਂ ਕਿਹਾ ਪਾਣੀ ਲੈ ਕੇ ਹੁਣ ਪਾਣੀ ਵੀਰਾਂ ਨੂੰ ਪਿਆਉਣੇ ਆ। ਤੁਹਾਨੂੰ ਪਤਾ ਵੀਰ ਜੀ ਕਿ ਹਾਲੇ ਜਿਹੜੀ ਧੁੱਪ ਨਾ ਚੁੱਭਦੀ ਬਹੁਤ ਜ਼ਿਆਦੀ ਆ, ਤੇ ਧੁੱਪ ਤੁਹਾਨੂੰ ਪਤਾ ਵੀਰ ਜੀ ਬਹੁਤ ਚੁੱਭਦੀ ਆ ਜ਼ਿਆਦੀ, ਕਿ ਜਿੱਦਾਂ ਗਰਮੀ ਜੀ ਬਹੁਤ ਜ਼ਿਆਦੀ ਆ, ਹਾਲੇ ਦਿਨ ਲੱਗਦੇ ਪੂਰੇ ਹਾਲੇ। ਤੇ ਆਹ ਵੇਖੋ ਵੀਰ ਜੀ, ਆਹ ਹੁਣ ਮਸ਼ੀਨ ਦਾ ਵੇਖੋ ਕਿੰਨਾ ਜ਼ੋਰ ਲੱਗਣ ਡਿਆ ਜੋ। ਤੇ ਚਲੋ ਇਹ ਆ ਕਿ ਵੀਰ ਜੀ ਜਿਹੜਾ ਚੰਗੀ ਤਰ੍ਹਾਂ ਵਧੀਆ ਡਰਾਈਵਰ ਹੋਏ ਆ ਕਿ ਵਧੀਆ ਵੱਢੀ ਜਾਂਦੀ ਆ। ਵੇਖੋ ਹੁਣ ਵੀਰ ਤੇ ਸਫਾਈ ਨਾਲ ਵੱਢਣ ਡਿਆ ਵਾ ਤੇ ਬਹੁਤ ਸਫਾਈ ਨਾਲ ਵੇਖੋ। ਬਾਕੀ ਵੀਰ ਜੀ ਡਿੱਗੀ ਦਾ ਫਰਕ ਤੇ ਵੀਰ ਜੀ ਤੁਹਾਨੂੰ ਪਤਾ ਪੈਂਦਾ ਹੀ ਪੈਂਦਾ ਵਾ, ਕਜਾ ਖਲੋਤੀ ਕਜਾ ਡਿੱਗੀ ਵੱਢਣੀ ਤੇ ਦਾਣੇ ਦਾ ਫਰਕ ਪੈ ਜਾਂਦਾ, ਕੁਆਲਿਟੀ ਦਾ ਫਰਕ ਪੈ ਜਾਂਦਾ ਵਾ। ਮੰਡੀ ਤੁਹਾਨੂੰ ਪਤਾ ਹੀ ਆ ਕਿ ਮੰਡੀ ਦਾਣੇ ਦਾ ਮੁੱਲ ਪੈਂਦਾ ਵਾ, ਜੇ ਦਾਣਾ ਚੰਗਾ ਤੇ ਰੇਟ ਚੰਗਾ, ਜੇ ਦਾਣਾ ਮਾੜਾ ਤੇ ਦਾਗੀ ਆ ਤਾਂ ਰੇਟ ਤੁਹਾਨੂੰ ਪਤਾ ਘੱਟ ਮਿਲਣਾ ਵਾ। ਤੇ ਬਾਕੀ ਜੋ ਵੀ ਯਾਰ ਕਿ ਮੀਂਹ ਵੀਰ ਜੀ ਬੜੇ ਪੈ ਗਏ ਨੇ, ਤੁਹਾਨੂੰ ਪਤਾ ਹੀ ਆ, ਮੀਂਹਾਂ ਕਾਰਨ ਤੁਹਾਨੂੰ ਪਤਾ ਕਿ ਜ਼ਿਆਦਾ ਥੋੜ੍ਹਾ ਆਪਣਾ ਹੋ ਗਿਆ, ਡਿੱਗ ਪਈਆਂ ਵਾ। ਤੇ ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।